ਬਹੁਤ ਹੀ ਬੁੱਧ ਵਿਵੇਕ ਡਾਕਟਰ ਰੰਜਨ ਜੀ, ਡਾਕਟਰ ਬੋਹਾ ਜੀ, ਪਿਆਰੇ ਮਿੱਤਰ ਤਰਸੇਮ ਜੀ ਤੇ ਉੱਭਰਦੇ ਲੇਖਕ, ਜਿਸ ਕਿਤਾਬ ਦੇ ਬਾਰੇ ਅਸੀਂ ਗੱਲ ਕਰਨੀ ਹੈ, ਬੇਟਾ ਅੰਮ੍ਰਿਤ ਕਲਸੀ ਜੀ ਤੇ ਬੇਟੇ ਅੰਮ੍ਰਿਤ ਦੇ ਮਾਤਾ ਪਿਤਾ ਜੀ ਤੇ ਬਹੁਤ ਹੀ ਮੇਰੇ ਪਿਆਰੇ ਮਿੱਤਰ, ਅਦਬ ਨੂੰ ਮੁਹੱਬਤ ਕਰਨ ਵਾਲਿਓ, ਬੱਚੇ ਵੀ ਬੈਠੇ ਨੇ। ਮੈਨੂੰ ਨਹੀਂ ਸੀ ਪਤਾ ਕਿ ਸਭ ਤੋਂ ਪਹਿਲਾਂ ਮੈਨੂੰ ਹੀ ਸੱਦਾ ਦਿੱਤਾ ਜਾਏਗਾ। ਇਸ ਲਈ ਮੈਂ ਇਸ ਸਾਰੇ ਪ੍ਰੋਗਰਾਮ ਦਾ, ਖਾਸ ਤੌਰ ਤੇ ਬੋਹਾ ਜੀ ਦਾ ਤੇ ਬੇਟੀ ਦਾ, ਇਹਨਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਹੀ ਪਹਿਲਾਂ ਬੋਲ ਸਾਂਝੇ ਕਰਨ ਲਈ ਮੌਕਾ ਦਿੱਤਾ ਹੈ। ਪਿਆਰੇ ਦੋਸਤੋ, ਮੈਂ ਅਦਬ ਨੂੰ ਬਹੁਤ ਹੋਰ ਤਰ੍ਹਾਂ ਨਾਲ ਲੈਂਦਾ ਕਿ ਅਦਬ ਤਹਿਜ਼ੀਬ ਸਿਖਾਉਂਦਾ ਹੈ, ਮਨੁੱਖ ਨੂੰ ਜੀਵਨ ਜਾਚ ਸਿਖਾਉਂਦਾ ਹੈ। ਤੇ ਮੈਂ ਇਸ ਕਰਕੇ ਬੇਟੇ ਅੰਮ੍ਰਿਤ ਨੂੰ ਵਧਾਈ ਦਿੰਦਾ ਕਿ ਇਸ ਦੇ ਪ੍ਰਸੰਗ 'ਚ ਅੱਜ ਅਸੀਂ ਇੱਥੇ ਬਹੁਤ ਚੰਗੇ ਚੰਗੇ ਵਿਦਵਾਨਾਂ ਨੂੰ ਸੁਣਾਂਗੇ, ਉਹਨਾਂ ਦੀ ਸੰਗਤ ਮਾਣਾਂਗੇ। ਤੇ ਮੈਨੂੰ ਖੁਸ਼ੀ ਹੈ ਕਿ ਮੇਰੇ ਬਹੁਤ ਪਿਆਰੇ ਮਿੱਤਰ ਤਰਸੇਮ ਜੀ ਇਸ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਨੇ ਤੇ ਡਾਕਟਰ ਬੋਹਾ ਜੀ ਦਾ ਉੱਦਮ ਹੈ ਇਹ, ਜਿਸ ਕਰਕੇ ਅਸੀਂ ਅੱਜ ਇੱਥੇ ਇਸ ਮੌਕਾ ਦੀ ਮਹਿਫਲ ਨੂੰ ਮਾਣ। ਕਲਸੀ ਜੀ ਨੇ ਕੱਲ੍ਹ ਉਚੇਚੇ ਤੌਰ ਤੇ ਮੈਨੂੰ ਆਪਣੇ ਮੇਰੇ ਘਰ ਜਾ ਕੇ ਪੁਸਤਕ ਦਿੱਤੀ ਤੇ ਕਿਹਾ ਕਿ ਤੁਸੀਂ ਆਉਣਾ। ਹਾਲਾਂਕਿ ਮੈਂ ਕਿਸੇ ਹੋਰ ਪਾਸੇ ਅੱਜ ਰੁੱਝਿਆ ਹੋਇਆ ਸੀ, ਪਰ ਮੈਂ ਉਹੀ ਗੱਲ ਕਿਹਾ ਕਿ ਤਹਿਜ਼ੀਬ ਸਿਖਾਉਂਦੀ ਹੈ ਸਾਹਿਤ, ਤਹਿਜ਼ੀਬ ਸਿਖਾਉਂਦਾ ਹੈ, ਜੀਵਨ ਜਾਚ ਸਿਖਾਉਂਦਾ, ਸਦਭਾਵਨਾ ਪੈਦਾ ਕਰਾਉਂਦਾ, ਚੰਗੇ ਮਨੁੱਖ ਦੀ ਹੋਣੀ ਨੂੰ ਸਿਰਜਦਾ। ਤੇ ਮੈਂ ਸਾਰੀ ਰਾਤ ਇਹ ਕਿਤਾਬ ਦਾ ਪਾਠ ਕੀਤਾ ਤੇ ਆਨੰਦ ਮਾਣਿਆ। ਮੈਂ ਜਿਵੇਂ ਹੁਣੇ ਇਹਨਾਂ ਬੀਬਾ ਜੀ ਨੇ ਦੱਸਿਆ ਹੈ ਕਿ ਜਿਹੜੀ ਕਵਿਤਾ ਦਾ ਜਿਹੜਾ ਅਨੁਵਾਦ ਹੈ ਨਾ, ਇਹ ਸਭ ਤੋਂ ਔਖਾ ਹੈ। ਪਰ ਜੇ ਅਸੀਂ ਆਪਣੇ ਸਾਰੀ ਜਿਹੜੀ ਹਿੰਦੁਸਤਾਨ ਦੀ ਸੰਸਕ੍ਰਿਤੀ ਹੈ, ਉਹਨਾਂ ਪੁਸਤਕਾਂ ਤੇ ਝਾਤੀ ਮਾਰੀਏ, ਬਹੁਤ ਕਮਾਲ ਦੀ ਗੱਲ ਹੈ ਕਿ ਸਾਡੇ ਪੁਰਖਿਆਂ ਨੇ ਜੋ ਰਚਿਆ ਹੈ, ਕਿਉਂਕਿ ਸਭ ਤੋਂ ਪਹਿਲਾਂ ਕਵਿਤਾ ਦਾ ਹੀ ਆਗਾਜ਼ ਹੋਇਆ ਤੇ ਕਵਿਤਾ ਦੇ ਵਿੱਚ ਹੀ ਬਹੁਤ ਉੱਚੇ ਪਾਏ ਦੇ ਜਿਹੜੇ ਗ੍ਰੰਥ ਲਿਖੇ ਗਏ। ਸਮੇਂ ਸਮੇਂ ਉਹਨਾਂ ਗ੍ਰੰਥਾਂ ਦਾ ਵੱਖੋ ਵੱਖ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੁੰਦਾ ਰਿਹਾ। ਤੇ ਪੰਜਾਬੀ ਭਾਸ਼ਾ ਲਈ ਇਹ ਮਾਣ ਦੀ ਗੱਲ ਹੈ ਕਿ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਖੂਬਸੂਰਤ ਅਨੁਵਾਦ ਜਿਹੜੇ ਨੇ ਹੋਏ। ਕਵਿਤਾ ਦਾ ਅਨੁਵਾਦ ਜਿਹੜਾ ਹੈ, ਬਹੁਤ ਔਖਾ ਹੈ।
ਕਿਉਂਕਿ ਜਿਸ ਮੂਡ ਵਿੱਚ ਕਵਿਤਾ ਲਿਖੀ ਜਾਂਦੀ ਹੈ, ਉਸ ਮੂਡ ਦੇ ਵਿੱਚ ਤੁਹਾਨੂੰ ਉਤਰਨਾ ਪਏਗਾ, ਉਸ ਸਮੇਂ ਨੂੰ ਪਕੜਨਾ ਪਏਗਾ, ਉਸ ਚਿੰਤਨ ਨੂੰ ਪਕੜਨਾ ਪਏਗਾ ਤੇ ਫਿਰ ਤੁਹਾਨੂੰ ਉਸ ਸਾਰੀ ਕਵਿਤਾ ਨੂੰ ਆਪਣੀ ਜਿਹੜੀ ਭਾਸ਼ਾ ਹੈ ਉਹਦੇ ਸੱਭਿਆਚਾਰ ਦੇ ਵਿੱਚ ਲਿਆਉਣਾ ਪਏਗਾ। ਉਹਦੇ ਲਈ ਥੋੜ੍ਹੀ ਕਲਪਨਾ, ਥੋੜ੍ਹੀ ਸੰਵੇਦਨਾ, ਥੋੜ੍ਹੇ ਸ਼ਬਦ, ਤੁਹਾਡੀ ਉਸ ਕਵਿਤਾ ਨੂੰ ਸਮਝਣ ਦੀ ਜਿਹੜੀ ਪ੍ਰਕਿਰਿਆ ਹੈ, ਬਹੁਤ ਸਾਰੀਆਂ ਗੱਲਾਂ ਜਿਹੜੀ ਨੇ ਜਦੋਂ ਕਵਿਤਾ ਦਾ ਦੂਜੀ ਭਾਸ਼ਾ 'ਚ ਅਨੁਵਾਦ ਕੀਤਾ ਜਾਂਦਾ ਹੈ, ਇਹ ਬਹੁਤ ਸੌਖਾ ਨਹੀਂ ਹੈ, ਇੰਨਾ ਸਰਲ ਨਹੀਂ ਹੈਗਾ। ਤੋ ਮੈਨੂੰ ਬਹੁਤ ਅਨੁਵਾਦ ਪੜ੍ਹਨ ਦਾ ਮੌਕਾ ਮਿਲਿਆ ਤੇ ਮੈਂ ਜੇ ਗੱਲ ਕਰਾਂ ਤਾਂ ਅੰਮ੍ਰਿਤਾ ਪ੍ਰੀਤਮ ਨੇ ਬਹੁਤ ਖੂਬਸੂਰਤ ਬਲਗਾਰੀਅਨ ਕਵਿਤਾ ਵੀ ਹੋਰ ਜਿਹੜੀ ਕਵਿਤਾ ਸੀ ਪੰਜਾਬੀ 'ਚ ਅਨੁਵਾਦ ਕੀਤੀ। ਉਸ ਤੋਂ ਬਾਅਦ ਡਾਕਟਰ ਹਰਭਜਨ ਸਿੰਘ ਦਾ ਬਹੁਤ ਕਮਾਲ ਦਾ ਕੰਮ ਹੈ। ਉਹਨਾਂ ਨੇ ਰੂਸੀ ਜਿਹੜੇ ਕਵੀ ਹੋਏ ਨੇ, ਉਹਨਾਂ ਦੀਆਂ ਦੋ ਕਿਤਾਬਾਂ ਨੇ, ਮੇਰੀ ਬੋਲੀ ਤੇਰੇ ਬੋਲ, ਦੂਸਰੀ ਕਿਤਾਬ ਇਹ ਪਰਦੇਸਣ ਪਿਆਰੀ। ਜੇ ਤੁਸੀਂ ਉਹ ਜਿਹੜੇ ਰਸ਼ੀਅਨ ਲੇਖਕ ਹੋਏ ਨੇ ਸ਼ਾਇਰ, ਉਹਨਾਂ ਦਾ ਜੇ ਡਾਕਟਰ ਹਰਭਜਨ ਸਿੰਘ ਦਾ ਅਨੁਵਾਦ ਪੜ੍ਹੋ, ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੀ ਖੂਬਸੂਰਤ ਉਹਨਾਂ ਨੇ ਪੰਜਾਬੀ ਦਾ ਅਨੁਵਾਦ ਕੀਤਾ ਕਿ ਲੱਗਦਾ ਹੀ ਨਹੀਂ ਕਿ ਰੂਸੀ ਕਵੀ ਆ। ਇੰਨੀ ਗਹਿਰਾਈ ਨਾਲ, ਇੰਨੀ ਕਮਾਲ ਦੀ ਉਹਨਾਂ ਨੇ, ਸੁਖਬੀਰ ਨੇ ਬੜਾ ਕੰਮ ਕੀਤਾ ਹੈ। ਤੇ ਉਸ ਤੋਂ ਬਾਅਦ ਜੇ ਜਿਹੜੀ ਅਗਲੀ ਪੀੜ੍ਹੀ ਹੈ ਉਹਦੇ ਵਿੱਚ ਸ੍ਰੀ ਤਰਸੇਮ ਨੇ ਬਹੁਤ ਖੂਬਸੂਰਤ ਅਨੁਵਾਦ ਕੀਤਾ ਹੈ। ਡਾਕਟਰ ਕਲਸੀ ਦਾ ਇਹ ਜਿਹੜਾ ਅਨੁਵਾਦ ਹੈ ਸਾਡੇ ਸਾਹਮਣੇ ਪਿਆ ਹੈ। ਭਜਨ ਵੀਰ ਨੇ ਬੜਾ ਵਧੀਆ ਅਨੁਵਾਦ ਕੀਤਾ ਹੈ। ਹੋਰ ਕੁਝ ਇਸ ਤਰ੍ਹਾਂ ਦੇ ਸਾਡੇ ਡਾਕਟਰ ਅਮਰਜੀਤ ਕੌਂਕੇ ਨੇ ਹਿੰਦੀ ਚੋਂ ਬਹੁਤ ਵਧੀਆ ਅਨੁਵਾਦ ਵਾਲੀਆਂ ਕਿਤਾਬਾਂ ਕੀਤੀਆਂ ਨੇ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਿੰਦੀ ਵਾਲੀ ਕਵਿਤਾ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ ਇਹ ਸਾਡੀ ਮਾਂ ਬੋਲੀ ਲਈ ਪ੍ਰਾਪਤੀ ਦੀ ਗੱਲ ਹੈ। ਤੇ ਕਿਉਂਕਿ ਗੁਰਿੰਦਰ ਕਲਸੀ ਆਪ ਖੁਦ ਇੱਕ ਸ਼ਾਇਰ ਹੈ, ਤੇ ਇਸ ਕਰਕੇ ਸ਼ਾਇਰ ਹੀ ਸ਼ਾਇਰ ਦੀ ਸ਼ਾਇਰੀ ਨੂੰ ਸਮਝ ਕੇ ਆਪਣੀ ਭਾਸ਼ਾ ਦੇ ਵਿੱਚ ਅਨੁਵਾਦ ਕਰ ਸਕਦਾ ਹੈ। ਇੱਕ ਲਾਈਨ ਦਾ ਵੀ ਅਨੁਵਾਦ ਕਰਨਾ ਕਈ ਵਾਰ ਔਖਾ ਹੁੰਦਾ ਹੈ। ਕਈ ਵਾਰ ਜਿਸ ਸਥਿਤੀ ਦੇ ਵਿੱਚ ਉਹ ਕਵਿਤਾ ਲਿਖੀ ਗਈ ਹੈ ਨਾ, ਉਸ ਪ੍ਰਸਥਿਤੀ ਨੂੰ ਸਮਝਣ ਵਾਸਤੇ ਵੀ ਬਹੁਤ ਗਹਿਰਾਈ ਦੇ ਨਾਲ ਚਿੰਤਨ ਕਰਨਾ ਪੈਂਦਾ ਹੈ। ਇਹ ਕਵਿਤਾ ਦਾ ਜਿਹੜਾ ਅਨੁਵਾਦ ਹੈ, ਮੈਂ ਕਹਿੰਦਾ ਇਹ ਸਗੋਂ ਆਦਾਨ ਪ੍ਰਦਾਨ ਹੋਣ ਨਾਲ ਦੋਵੇਂ ਭਾਸ਼ਾਵਾਂ ਦਾ ਵਿਕਾਸ ਹੁੰਦਾ ਹੈ। ਸੋ ਸਾਡੇ ਕੋਲ ਇਸ ਤਰ੍ਹਾਂ ਦੀ ਜਿਹੜੀ ਪੰਜਾਬੀ ਦੇ ਅਨੁਵਾਦ ਹੋਏ ਨੇ ਵੱਖੋ ਵੱਖ ਭਾਸ਼ਾਵਾਂ ਦੇ, ਉਹ ਸਾਡੀ ਮਾਂ ਬੋਲੀ ਦਾ ਮਾਣ ਵੀ ਹੈ ਤੇ ਪੰਜਾਬੀ ਭਾਸ਼ਾ ਦੀ ਸਮਰੱਥਾ ਵੀ ਹੈ। ਕਿ ਪੰਜਾਬੀ ਭਾਸ਼ਾ ਦੇ 'ਚ ਇੰਨੀ ਸਮਰੱਥਾ ਹੈ ਕਿ ਕਿਸੇ ਵੀ ਦੂਜੀ ਭਾਸ਼ਾ ਦਾ ਜਿਹੜਾ ਅਨੁਵਾਦ ਹੈ ਉਹ ਪੰਜਾਬੀ ਮਾਂ ਬੋਲੀ ਦੇ ਵਿੱਚ ਕੀਤਾ ਜਾ ਸਕਦਾ। ਜਿਹੜੀ ਪੁਸਤਕ ਹੈ, ਜਿਹਦਾ ਅੱਜ ਅਸੀਂ ਆਨੰਦ ਮਾਣ ਰਹੇ ਹਾਂ, ਇਹਦੇ ਵਿੱਚ ਕੋਈ 51 ਕਵਿਤਾਵਾਂ ਨੇ, ਬਹੁਤ ਛੋਟੀਆਂ ਛੋਟੀਆਂ ਨਜ਼ਮਾਂ ਨੇ ਜਿਹੜੀਆਂ ਦਾ ਅਨੁਵਾਦ ਕੀਤਾ। ਕਿਤਾਬ ਬੜੀ ਖੂਬਸੂਰਤ ਛਪੀ ਹੈ। ਕਿਤਾਬ ਦੀ ਪ੍ਰੋਡਕਸ਼ਨ ਦਾ ਵੀ ਮਾਇਨੇ ਰੱਖਦੀ ਹੈ ਕਿ ਕਿਤਾਬ ਜਿਹੜੀ ਕਵਿਤਾ ਦੀ ਕਿਤਾਬ ਹੈ, ਉਹਦੀ ਪੇਸ਼ਕਾਰੀ ਤੁਸੀਂ ਕਿਹੋ ਜਿਹੀ ਕੀਤੀ ਹੈ। ਉਸ ਪੱਖੋਂ ਵੀ ਇਹ ਡਾਕਟਰ ਸਾਹਿਬ ਬਹੁਤ ਇੱਕ ਖੂਬਸੂਰਤ ਸੁਗਾਤ ਹੈ ਸਾਡੇ ਲਈ, ਜਿਹੜੀ ਅਸੀਂ ਆਪਣੇ ਹੱਥਾਂ ਦੇ ਵਿੱਚ ਮਾਣ ਰਹੇ ਹਾਂ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਇੱਕ ਫਿਕਰਾ ਹੈ, ਰਾਤ ਵਿੱਚ ਸੁੱਟਿਆ ਗਿਆ ਪੱਥਰ ਅੱਜ ਤੱਕ ਵਾਪਸ ਨਹੀਂ ਮੁੜਿਆ। ਹੁਣ ਇਹ ਜਿਹੜੀਆਂ ਦੋ ਲਾਈਨਾਂ ਹੈ ਨਾ, ਇਹ ਬੜੀਆਂ ਫਿਲੋਸਫੀਕਲ ਲਾਈਨਾਂ ਨੇ। ਇਹ ਤੁਸੀਂ ਜਿਹੋ ਜਿਹੀ ਤੁਹਾਡੀ ਦ੍ਰਿਸ਼ਟੀ ਹੈ, ਉਸ ਤਰ੍ਹਾਂ ਦੇ ਇਹਦੇ ਤੁਸੀਂ ਅਰਥ ਕਰ ਸਕਦੇ ਹੋ। ਇਹ ਹੈ ਕਵਿਤਾ ਦੀ ਵਿਸ਼ਾਲਤਾ ਕਿ ਲਾਈਨਾਂ ਦੋ ਨੇ, ਪਰ ਇਹਦੇ ਵਿੱਚ ਜਿਹੜੀ ਇਹਦਾ ਦਾਰਸ਼ਨਿਕ ਪੱਖ ਹੈਗਾ, ਉਹ ਤੁਸੀਂ ਆਪਣੇ ਆਪ ਮਹਿਸੂਸ ਕਰ ਸਕਦੇ ਹੋ, ਕੋਈ ਕਿਵੇਂ ਮਹਿਸੂਸ ਕਰੇਗਾ। ਇਹੀ ਕਵਿਤਾ ਦੀ ਖੂਬਸੂਰਤੀ ਹੁੰਦੀ ਹੈ ਕਿ ਉਹਦੀ ਵਿਭਿੰਨਤਾ ਜਿਹੜੀ ਹੈ ਨਾ, ਅਰਥਾਂ ਦੀ ਵਿਭਿੰਨਤਾ। ਕੋਈ ਕਵਿਤਾ ਜਿਹੜੀ ਹੈ ਜਿਹਦੇ ਵਿੱਚ ਅਰਥਾਂ ਦੀ ਵਿਭਿੰਨਤਾ ਹੋਏਗੀ, ਉਹ ਕਵਿਤਾ ਜ਼ਿਆਦਾ ਹਰਮਨ ਪਿਆਰੀ ਹੋਏਗੀ। ਇਹ ਦੋ ਲਾਈਨਾਂ ਨੇ, ਰਾਤ ਵਿੱਚ ਸੁੱਟਿਆ ਗਿਆ ਪੱਥਰ। ਹੁਣ ਰਾਤ ਸ਼ਬਦ ਹੈ, ਪੱਥਰ ਹੈ, ਸੁੱਟਿਆ ਹੈ, ਅੱਜ ਤੱਕ ਵਾਪਸ ਨਹੀਂ ਮੁੜਿਆ। ਇਹ ਕਮਾਲ ਦੀਆਂ ਲਾਈਨਾਂ ਨੇ ਦੋ। ਇਸੇ ਤਰ੍ਹਾਂ ਦੇਖੋ, ਦੋ ਲਾਈਨਾਂ 'ਚ ਹੋਰ ਨੇ ਕਿ ਹਰ ਦੁੱਖ ਖੁਸ਼ੀ ਦੀ ਚਾਦਰ ਲੈ ਕੇ ਰੱਖਦਾ ਹੈ। ਇਹ ਸਮਝਣਾ ਹੁਣ ਤੁਸੀਂ ਹੈ ਕਿ ਇਸ ਲਾਈਨ ਦੇ ਕਿੰਨੇ ਅਰਥ ਡੂੰਘੇ ਨੇ। ਬੜੀ ਸੌਖੀ ਜਿਹੀ ਲਾਈਨ ਹੈ, ਹਰ ਦੁੱਖ ਖੁਸ਼ੀ ਦੀ ਚਾਦਰ ਲੈ ਕੇ ਰੱਖਦਾ। ਇਹ ਸ਼ਬਦਾਂ ਨੂੰ ਟਵਿਸਟ ਕਰਤਾ, ਅਰਥਾਂ ਨੂੰ ਹੀ ਟਵਿਸਟ ਕਰਤਾ। ਦੁੱਖ ਦੇ ਜਿਹੜੇ ਅਰਥ ਨੇ ਉਹ ਬਿਲਕੁਲ ਹੀ ਬਦਲ ਦਿੱਤੇ ਨੇ। ਇਸੇ ਤਰ੍ਹਾਂ ਖੁਸ਼ੀ ਖੁਦ ਵਿੱਚ ਵੰਡੀ ਨਹੀਂ ਜਾਂਦੀ। ਇਹ ਵੀ ਹੁਣ ਤੁਸੀਂ ਕਮਾਲ ਦੇ ਅਰਥ ਦਿੱਤੇ ਨੇ ਕਿ ਨਹੀਂ ਅਸੀਂ ਕਹਿੰਦੇ ਵੀ ਕਿਵੇਂ ਕਰਦੇ, ਪਰ ਇਸ ਕਵੀ ਨੇ, ਅੰਮ੍ਰਿਤ ਨੇ, ਇਹ ਜਿਹੜੀ ਖੁਸ਼ੀ ਹੈ, ਖੁਸ਼ੀ ਖੁਦ ਵਿੱਚ ਵੰਡੀ ਨਹੀਂ ਜਾਂਦੀ। ਹੁਣ ਇਹਨਾਂ ਨੂੰ ਬਹੁਤ ਸਾਫ ਇਹ ਹੈ ਕਿ ਮੌਲਿਕਤਾ, ਕਿ ਕਿਸੇ ਵਿਚਾਰ ਨੂੰ ਮੌਲਿਕ ਰੂਪ ਦੇਣਾ, ਇਹ ਹੁੰਦੀ ਹੈ ਕਿਸੇ ਕਵਿਤਾ ਦੀ ਵਡਿਆਈ। ਇਹ ਕਮਾਲ ਦੀਆਂ ਇਸ ਤਰ੍ਹਾਂ ਹੋਰ ਲਾਈਨਾਂ ਨੇ ਇਹਦੇ ਵਿੱਚ ਜਿਹੜੇ ਮੈਨੂੰ ਬਹੁਤ ਖੂਬਸੂਰਤ ਨਜ਼ਮਾਂ ਲੱਗੀਆਂ ਨੇ। ਮੁੱਖ ਬੰਦ ਬੜਾ ਵਧੀਆ ਲਿਖਿਆ ਕਲਸੀ ਜੀ ਨੇ, ਤੇ ਬਾਕੀ ਡਾਕਟਰ ਸਾਹਿਬ ਤੁਸੀਂ ਪੂਰੀ ਜਿਹੜੀਆਂ ਲਾਈਨਾਂ ਮੈਨੂੰ ਚੰਗੀਆਂ ਲੱਗੀਆਂ ਸੀ ਨਾ ਡਾਕਟਰ ਸਾਹਿਬ, ਉਹੀ ਲਾਈਨਾਂ ਤੁਸੀਂ ਕੋਟ ਕੀਤੀਆਂ ਮੁੱਖ ਬੰਦ ਦੇ ਵਿੱਚ ਕਿ ਜਿਹੜੀ ਕਵਿਤਾ ਹੈ ਇਹਦੇ ਇਸ ਬੇਟੇ ਦੀ, ਅੰਮ੍ਰਿਤ ਦੀ, ਮੈਂ ਤੈਨੂੰ ਬੇਟੇ ਹੀ ਕਹਾਂਗਾ, ਪਰ ਮੈਨੂੰ ਬੜੀ ਹੈਰਾਨੀ ਔਰ ਖੁਸ਼ੀ ਹੈ ਕਿ ਇੰਨੀ ਥੋੜ੍ਹੀ ਉਮਰ ਦੇ ਵਿੱਚ, ਅਡੋਲਸੈਂਟ ਏਜ ਹੁੰਦੀ ਹੈ, ਕਿ ਉਸ ਉੱਭਰਦੀ ਉਮਰ ਦੇ ਵਿੱਚ ਇੰਨੀ ਗੰਭੀਰ ਔਰ ਇੰਨੇ ਵੱਖੋ ਵੱਖਰੇ ਵਿਸ਼ੇ ਨੇ ਇਹਦੇ ਵਿੱਚ, ਪ੍ਰਕਿਰਤੀ ਨਾਲ ਇੰਨੀ ਮੁਹੱਬਤ ਵਾਲੇ ਨਜ਼ਮਾਂ ਨੇ, ਕਮਾਲ ਦੀਆਂ। ਔਰ ਮੈਂ ਅਕਸਰ ਕਹਿਣਾ ਹੁੰਦਾ ਕਿ ਜੇ ਕਵਿਤਾ ਲਿਖਣੀ ਸਿੱਖਣੀ ਹੈ, ਗੋ ਟੂ ਨੇਚਰ।
ਕੁਦਰਤ ਕੋਲ ਜਾਓ, ਤੁਹਾਨੂੰ ਉੱਥੋਂ ਪਤਾ ਲੱਗੇਗਾ, ਰੰਗ ਬਰੰਗੀ ਸ਼ਬਦਾਵਲੀ ਮਿਲੇਗੀ, ਵੱਖੋ ਵੱਖ ਤਰ੍ਹਾਂ ਦੇ ਬੂਟੇ ਪੰਛੀ ਮਿਲਣਗੇ। ਇਹ ਇਸ ਤਰ੍ਹਾਂ ਦੀ ਜਿਹੜੀ ਇਹਦੀ ਪ੍ਰਕਿਰਤੀ ਨਾਲ ਅੰਮ੍ਰਿਤ ਤੇਰੀ ਮੁਹੱਬਤ ਹੈ ਨਾ, ਇਹਨੂੰ ਵੀ ਤੂੰ ਵੱਖਰੇ ਢੰਗ ਨਾਲ ਦੇਖਦਾ। ਫਿਰ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈ ਨਾ, ਅੱਜ ਕੱਲ੍ਹ ਆਪਾਂ ਇਹਨਾਂ ਨੇ ਛੋਟੀ ਨਜ਼ਮ ਪਾਣੀ ਦੀ, ਬਹੁਤ ਨਜ਼ਮ ਛੋਟੀ ਜਿਹੀ ਕਿ ਪਾਣੀ ਚੀਕ ਮਾਰ ਰਿਹਾ, ਕਹਿੰਦਾ ਯਾਰ ਪਾਣੀ ਮਰ ਰਿਹਾ ਹੈ।
ਬਹੁਤ ਬੜੀਆ।
ਆਹ ਜਿਹੜਾ ਸ਼ਬਦ ਹੈ ਪਾਣੀ ਮਰ ਰਿਹਾ ਹੈ, ਉਹ ਪਾਣੀ ਨਹੀਂ ਮਰ ਰਿਹਾ, ਮਨੁੱਖੀ ਸਭਿਅਤਾ ਮਰ ਰਹੀ। ਪਰ ਪਾਣੀ ਮਰ ਰਿਹਾ ਦੇ ਨਾਲ ਜਿਹੜੀ ਅਰਥ ਡੂੰਘੇ ਕੀਤੇ ਨੇ ਕਿ ਪਾਣੀ ਮਰ ਰਿਹਾ ਹੈ ਤੇ ਪਾਣੀ ਟੂਟੀ ਚੀਕ ਰਹੀ ਹੈ। ਕਮਾਲ ਦੀ ਲਾਈਨ, ਚਾਰ ਪੰਜ ਲਾਈਨਾਂ ਸਾਰੀਆਂ। ਇਹ ਇਸ ਤਰ੍ਹਾਂ ਦੀ ਜਿਹੜੀ ਇਹਦੇ ਵਿੱਚ ਇੱਕ ਫਿਰ ਮਾਨਵੀਕਰਨ ਐ, ਮਨੁੱਖ ਤੂੰ ਇਸ ਧਰਤੀ ਤੇ ਆਇਆ ਸੀ ਤੇ ਕਰ ਕੀ ਤੂੰ ਰਿਹਾ? ਤੇ ਇਸ ਤਰ੍ਹਾਂ ਦੀ ਜਿਹੜੀ ਮਾਨਵਤਾ ਹੈ ਇਸ ਕਵਿਤਾ ਦੇ ਵਿੱਚ, ਉਹ ਅੰਦਰੋਂ ਹਲੂਣਾ ਦਿੰਦੀ ਹੈ ਕਿ ਇਹ ਮਨੁੱਖ, ਇੱਕ ਨੌਜਵਾਨ ਮੁੰਡਾ 13, 15, 16 ਸਾਲ ਦਾ ਕਿੰਨੀਆਂ ਡੂੰਘੀਆਂ ਗੱਲਾਂ ਕਰ ਰਿਹਾ, ਤੁਸੀਂ ਕਿੱਧਰ ਜਾ ਰਹੇ ਹੋ? ਇਸ ਤਰ੍ਹਾਂ ਦੀ ਜਿਹੜੀ ਸੰਵੇਦਨਾ ਇਹਦੇ ਵਿੱਚ ਇਹਦੀ ਹੈਗੀ ਨਾ, ਕਿਸੇ ਚੀਜ਼ ਨੂੰ ਵੱਖਰੇ ਢੰਗ ਨਾਲ ਸਮਝਣਾ ਤੇ ਉਸ ਨੂੰ ਮੌਲਿਕ ਰੂਪ ਦੇਣਾ ਔਰ ਉਹਦੇ ਬਹੁ ਅਰਥ ਕਰ ਦੇਣਾ। ਇਹ ਕਮਾਲ ਦੀ ਹੁੰਦੀ ਕਿ ਇੱਕ ਸ਼ਬਦ ਦੇ ਅਰਥਾਂ ਨੂੰ ਵਿਸਥਾਰ ਦੇ ਦੇਣਾ। ਹੁਣ ਮਿੱਟੀ ਮਿੱਟੀ ਆਮ ਤੌਰ ਤੇ, ਪਰ ਮਿੱਟੀ ਦੇ ਅਰਥ ਕਿੰਨੇ ਨੇ, ਇਹ ਇਸ ਦੀ ਕਵਿਤਾ ਦੇ ਵਿੱਚ ਇਸ ਤਰ੍ਹਾਂ ਦੇ ਤੁਸੀਂ ਲਾਈਨਾਂ ਪੜ੍ਹੋਗੇ। ਤੇ ਇੱਕ ਮਿੰਟ, ਇੱਕ ਹੈ ਇਹ ਕਾਗਜ਼ ਦਾ ਟੁਕੜਾ, ਇੰਨੀ ਪਰਸੋਨੀਫਾਈ ਕੀਤਾ ਨਾ ਕਾਗਜ਼ ਦੇ ਟੁਕੜੇ ਨੂੰ ਵੀ ਤੁਸੀਂ ਕਾਗਜ਼ ਦੇ ਟੁਕੜੇ ਨੂੰ ਸਮਝਦੇ, ਕੀ ਸਮਝਦੇ ਕਾਗਜ਼ ਦੇ। ਇਸੇ ਤਰ੍ਹਾਂ ਨਜ਼ਮ ਹੈਗੀ ਆ। ਅੱਛਾ, ਇੱਕ ਹੈ ਕਿ ਜਿਹੜੇ ਸੁਪਨੇ ਨਾ, ਕਵਿਤਾ ਦੇ ਵਿੱਚ ਤਿੰਨ ਚਾਰ ਗੱਲਾਂ ਬੜੀਆਂ ਮਹੱਤਵਪੂਰਨ। ਇੱਕ ਤਾਂ ਸੁਪਨਾ, ਜਿਸ ਕਵੀ ਕੋਲ ਸੁਪਨਾ ਹੀ ਨਹੀਂ ਹੈ ਨਾ, ਉਹ ਵਧੀਆ ਕਵਿਤਾ ਨਹੀਂ ਲਿਖ ਸਕਦਾ। ਦੂਜੀ ਹੁੰਦੀ ਗੱਲ ਕਲਪਨਾ, ਤੀਜੀ ਗੱਲ ਸੰਵੇਦਨਾ, ਚੌਥੀ ਹੁੰਦੀ ਭਾਸ਼ਾ। ਇਸ ਬੇਟੇ ਕੋਲ ਚਾਰੇ ਗੱਲਾਂ ਜਿਹੜੀਆਂ ਨੇ ਕਵਿਤਾ ਲਿਖਣ ਦੇ ਲਈ ਸਮਰੱਥ ਹੈ। ਸੁਪਨਿਆਂ ਦੀ ਜਿਹੜੀ ਅਵਲ ਸੁਪਨਿਆਂ ਦੀ ਦੁਨੀਆ ਕਮਾਲ ਦੀ ਨਜ਼ਮ ਹੈ। ਇਹਦੇ ਵਿੱਚ ਧਰਤੀ ਦੀ ਧਾਰਾ, ਹੁਣ ਇਹ ਧਰਤੀ ਦੇ ਬਾਰੇ ਕਿ ਧਰਤੀ ਬਣੀ ਕਾਹ ਵਾਸਤੇ ਤੇ ਅਸੀਂ ਇਹਨੂੰ ਕੀ ਕਰ ਰਹੇ ਹਾਂ, ਇਸ ਨੂੰ ਮਲੀਆ ਮੇਟ ਕਰ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਗੁਰਬਾਣੀ ਵਿੱਚ ਤਾਂ ਧਰਤੀ ਨੂੰ ਬਹੁਤ ਬੜਾ ਦਰਜਾ ਦਿੱਤਾ ਗਿਆ, ਪਾਣੀ ਨੂੰ, ਹਵਾ ਨੂੰ, ਸਾਰੀਆਂ ਗੱਲਾਂ, ਪ੍ਰਕਿਰਤੀ ਨੂੰ। ਇੱਕ ਇਹਦੇ ਵਿੱਚ ਨਜ਼ਮ ਮਾਂ ਬਾਰੇ ਹੈਗੀ, ਬੜੀ ਕਮਾਲ ਦੀ ਨਜ਼ਮ ਹੈਗੀ। ਇੱਕ ਇਹਦੇ ਵਿੱਚ ਚੀੜ ਹੈ ਕੁਦਰਤ ਦੇ ਨਾਲ ਕਿਵੇਂ ਗਲਵੱਕੜੀ ਪਾ ਕੇ ਕਿ ਕੁਦਰਤ ਕੀ ਕਹਿੰਦੀ, ਅਸੀਂ ਕੀ ਕਰਦੇ ਹਾਂ, ਇਹਦੇ ਨਾਲ ਇਸ ਤਰ੍ਹਾਂ ਦੀ ਹੈ। ਇੱਕ ਨਜ਼ਮ ਹੈ ਇਹਦੇ ਵਿੱਚ। ਅੱਛਾ ਦੇਖੋ, ਜਿਹੜੀ ਹਿੰਦੂ ਮੈਥੋਲੋਜੀ ਹੈ, ਹੇ ਕ੍ਰਿਸ਼ਨ ਤੁਸੀਂ ਇਹ ਕਰ ਦਿਖਾਇਆ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦੀ ਨਜ਼ਮ ਪੰਜਾਬੀ ਵਿੱਚ ਜਾਂ ਹਿੰਦੀ 'ਚ ਮੈਂ ਪਹਿਲੀ ਵਾਰ ਪੜ੍ਹ ਰਿਹਾ ਕਿ ਕਿਵੇਂ ਅੰਮ੍ਰਿਤ ਨੇ ਕ੍ਰਿਸ਼ਨ ਜੀ ਨੂੰ ਲੈ ਕੇ ਸਾਰਾ ਜਿਹੜਾ ਮਿਥਿਹਾਸ ਇਤਿਹਾਸ ਹੈ ਨਾ, ਇੱਕ ਨਜ਼ਮ ਦੇ ਵਿੱਚ ਪਰੋ ਦਿੱਤਾ ਕਿ ਭਗਵਾਨ ਤੂੰ ਹੀ ਕਰ ਸਕਦਾ ਸੀ, ਇੱਦਾਂ ਹੋਰ ਨਹੀਂ ਸੀ ਕਰ ਸਕਦਾ।
ਚਿੜੀ ਨਾਲ ਮੈਂ ਇੱਕ ਚਿੜੀ, ਹੁਣ ਚਿੜੀ ਨੂੰ ਇਹਨਾਂ ਨੇ ਕਿੰਨੇ ਅਰਥ ਦਿੱਤੇ ਨੇ ਇਸ ਨਜ਼ਮ ਦੇ ਵਿੱਚ, ਕਮਾਲ ਕਰ ਦਿੱਤਾ। ਇੱਕ ਚਿੜੀ ਇੱਕ ਪ੍ਰਤੀਕ ਹੈ ਜਿਹਦੇ ਨਾਲ ਹੀ ਇਹਨੇ ਦੱਸਿਆ ਕਿ ਮਨੁੱਖ ਇੱਕ ਜੇ ਚਿੜੀ ਇੰਨਾ ਸੰਘਰਸ਼ ਕਰ ਸਕਦੀ ਤਾਂ ਮਨੁੱਖ ਤੂੰ ਕਿਉਂ ਨਹੀਂ ਕਰ ਸਕਦਾ। ਕਿੱਡਾ ਬੜਾ ਮੈਸੇਜ ਹੈ ਇਹ ਛੋਟੀ ਜਿਹੀ ਨਜ਼ਮ ਦੇ ਵਿੱਚ ਚਿੜੀ ਦੇ ਬਾਰੇ। ਤੇ ਇਸੇ ਤਰ੍ਹਾਂ ਇੱਕ ਨਜ਼ਮ ਹੈ, ਜੇਕਰ ਅਸੀਂ ਉਸਦੇ ਬੱਚੇ ਹਾਂ, ਪਰਮਾਤਮਾ ਨੂੰ ਸੰਬੋਧਨ ਕੀਤਾ ਹੈ, ਵਿਅੰਗ ਕੀਤਾ ਹੈ, ਪਰਮਾਤਮਾ ਨੂੰ ਕਹਿ ਕੇ ਜੇ ਤੂੰ ਸਾਰਿਆਂ ਦਾ ਸਰਬ ਕਲਿਆਣ ਕਰਨ ਵਾਲਾ ਤਾਂ ਇੱਦਾਂ ਇੱਦਾਂ ਕਿਉਂ ਹੋ ਰਿਹਾ ਹੈ। ਇਹ ਵੀ ਜਿਹੜੀ ਪਰਮਾਤਮਾ ਨੂੰ ਇੱਕ ਨਵੇਂ ਢੰਗ ਨਾਲ ਸੰਬੋਧਨ ਕੀਤਾ ਹੈ। ਇੱਕ ਮਿੰਟ ਬਸ ਮੈਂ ਨਾ, ਅਤੇ ਇਹਦੇ ਵਿੱਚ ਅਤੇ ਸ਼ਬਦ ਅਤੇ ਮੈਂ, ਇਹ ਸਾਰੀ ਇਸ ਕਿਤਾਬ ਨੂੰ ਜੇ ਤੁਸੀਂ ਸਮਝਣਾ ਹੈ, ਇਹ ਜਿਹੜੀ ਨਜ਼ਮ ਹੈ, ਇਹ ਨਜ਼ਮ ਸਮੁੱਚੀ ਅੰਮ੍ਰਿਤ ਦੀ ਫਿਲੋਸਫੀ, ਇਹਦਾ ਚਿੰਤਨ, ਇਹਦੀ ਦ੍ਰਿਸ਼ਟੀ ਜਿਹੜੀ ਹੈ ਇਸ ਇੱਕ ਨਜ਼ਮ ਅਤੇ ਮੈਂ ਦੇ ਵਿੱਚ ਤੁਸੀਂ ਪੜ੍ਹ ਕੇ ਸਾਰੀ ਕਿਤਾਬ ਦਾ ਜਿਹੜਾ ਸਾਰੰਸ਼ ਹੈ ਉਹ ਮਾਣ ਸਕਦੇ। ਇਹਦੇ ਵਿੱਚ ਇੱਕ ਮੈਂ ਉਹ ਲੱਭ ਰਿਹਾ ਸੀ ਨਜ਼ਮ ਮਾਂ ਵਾਲੀ, ਇੱਕ ਮਿੰਟ ਮੈਂ ਉਹਦੇ ਬਾਰੇ ਗੱਲ ਜ਼ਰੂਰ ਕਰਨੀ ਚਾਹਾਂਗਾ। ਟਾਈਮ ਦੀ ਕਿੰਨੇ ਸਫੇ ਤੇ ਹੈ ਨਾ, ਬਹੁਤ ਕਮਾਲ ਦੀ ਨਜ਼ਮ ਹੈ। ਪਰ ਇਹਦੇ ਵਿੱਚ ਮੈਂ ਆਪਣੇ ਕਲਸੀ ਜੀ ਨੂੰ ਇੱਕ ਸੁਝਾਅ ਦੇਣਾ ਚਾਹਾਂਗਾ। ਇੱਥੇ ਸ਼ਬਦ ਇਹਨਾਂ ਨੇ ਮਾਂ ਵਾਸਤੇ ਸਖਤ ਵਰਤਿਆ, ਸਖਤ, ਸਖਤ, ਹਾਂ ਸਖਤ।
ਸ਼ਖਸ।
ਇਹ ਉਸ ਸ਼ਖਸ ਨੂੰ ਕਹਿੰਦੇ ਹਾਂ ਜੋ ਹਨੇਰੇ ਵਿੱਚ ਸਹਾਰਾ ਦਿੰਦੀ ਹੈ, ਉਂਗਲੀ ਫੜ ਕੇ, ਜੋ ਵੀ ਅੱਗੇ ਆ। ਪਰ ਮੈਂ ਸ਼ਾਇਦ ਉਹਨਾਂ ਨੇ ਸਖਤ ਵਰਤਿਆ, ਪਰ ਇਹਦੀ ਥਾਂ ਜੇ ਇਸ ਮਾਂ ਦੀ ਕਵਿਤਾ ਵਿੱਚ ਰੂਹ ਜਾਂ ਦੇਹੀ ਵਰਤਿਆ ਜਾਂਦਾ ਨਾ, ਤਾਂ ਇਹ ਨਜ਼ਮ ਦੇ ਹੋਰ ਵੀ ਕਮਾਲ ਦੇ ਅਰਥ ਬਣਦੇ। ਸੱਚ, ਮਾਂ ਨੂੰ ਸੱਚ ਨਹੀਂ ਕਿਹਾ ਜਾ ਸਕਦਾ। ਮਾਂ ਦੇ ਲਈ ਤਾਂ ਤੁਸੀਂ ਦੇਹੀ ਵਰਤ ਸਕਦੇ ਆ, ਰੂਹ ਵਰਤ ਸਕਦੇ ਆ, ਜਾਂ ਕੋਈ ਹੋਰ ਸ਼ਬਦ ਵਰਤ ਸਕਦੇ ਆ। ਉਹਦੇ ਨਾਲ ਇਸ ਜਿਹੜੀ ਨਜ਼ਮ ਹੈ ਨਾ ਹੋਰ ਵੀ ਉਹ ਖੂਬਸੂਰਤ ਬਣ ਜਾਂਦੀ ਹੈ। ਤਾਂ ਮੈਂ ਬਹੁਤ ਕੁਛ ਕਹਿ ਸਕਦਾ ਕਿਉਂਕਿ ਸਮਾਂ ਬੜਾ ਸੀਮਤ ਹੈ। ਮੈਂ ਇੱਕ ਵਾਰ ਇਸ ਕਿਤਾਬ ਦੇ ਅਨੁਵਾਦਕ ਨੂੰ ਅਤੇ ਮੂਲ ਲੇਖਕ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਉਲੀਕਣ ਲਈ ਬੋਹੜ ਸਾਹਿਬ ਅਤੇ ਇੱਥੋਂ ਦੇ ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਸਾਹਿਤਕ ਸੱਥ ਤੇ ਭਾਸ਼ਾ ਵਿਭਾਗ SAS ਨਗਰ ਦੇ ਸ਼ੁਕਰਗੁਜ਼ਾਰ ਹਾਂ ਔਰ ਕਲਸੀ ਦੇ ਖਾਸ ਤੌਰ 'ਤੇ ਸ਼ੁਕਰਗੁਜ਼ਾਰ ਹਾਂ, ਇੱਕ ਚੰਗੀ ਕਿਤਾਬ, ਕਾਵਿ ਪੁਸਤਕ, ਕਾਵਿ ਸੰਗ੍ਰਹਿ ਪੜ੍ਹਨ ਨੂੰ ਦਿੱਤਾ।
ਮੈਂ ਕੋਈ ਆਲੋਚਕ ਤਾਂ ਨਹੀਂ, ਕਵਿਤਾ ਲਿਖਦਾ, ਤਾਂ ਇਸ ਕਾਵਿ ਸੰਗ੍ਰਹਿ ਨੂੰ ਪੜ੍ਹਦਿਆਂ ਜਿੱਦਾਂ ਦਾ ਮੇਰਾ ਨਜ਼ਰੀਆ ਉਹਦੇ ਬਾਰੇ ਥੋੜ੍ਹੀ ਗੱਲ ਕਰੂੰਗਾ। ਵੈਸੇ ਭਾਸ਼ਾ ਦਾ ਖੇਤਰ ਵਿਚਾਰਧਾਰਕ ਹੈ, ਲੜਾਈ ਦਾ ਹੈ, ਪ੍ਰਤੀਬੱਧਤਾ ਦਾ ਖੇਤਰ ਹੈ। ਬਰਤੋਲਤ ਸਾਹਿਤ ਨੂੰ ਹਥੌੜਾ ਕਹਿੰਦਾ, ਹੈਮਰ ਕਹਿੰਦਾ। ਤਾਂ ਇਹਦੇ ਨਾਲ ਨਾਲ ਜੋ ਮੈਂ ਕੁਝ ਚੀਜ਼ਾਂ ਇਸ ਕਹਿੰਦਾ, ਆਸਮਾਨ ਦਾ ਸੇਕ ਹੁਣ ਕੇਵਲ ਸੂਰਜ ਨਹੀਂ। ਮੈਂ ਇਸ ਗੱਲ ਨੂੰ ਕੇਂਦਰ 'ਚ ਰੱਖਿਆ। ਜਿੱਥੇ ਕੋਈ ਨਹੀਂ ਗਿਆ, ਪਾਣੀ ਟੁੱਟਿਆ, ਹਵਾ ਪਿੱਛੇ ਪਿੱਛੇ ਚੱਲਣ ਲੱਗੀ, ਫਿਰ ਹਵਾ ਟੁੱਟ ਗਈ, ਆਸਮਾਨ ਦਾ ਸੇਕ ਹੁਣ ਕੇਵਲ ਸੂਰਜ ਨਹੀਂ ਰਿਹਾ। ਤਾਂ ਇਹ ਗੱਲ ਮੈਨੂੰ ਇਸ ਤਰ੍ਹਾਂ ਲੱਗੀ ਜਿਵੇਂ ਬ੍ਰਹਿਮੰਡ ਦੇ ਸ਼ੁਰੂਆਤ ਵਰਗੀ ਹੋਵੇ। ਪਹਿਲਾਂ ਪਾਣੀ ਟੁੱਟਦਾ ਹੈ, ਫਿਰ ਹਵਾ ਟੁੱਟਦੀ ਹੈ, ਫਿਰ ਇਸ ਬ੍ਰਹਿਮੰਡ ਦੀ ਸਿਰਜਣਾ, ਪਸਾਰ, ਫੈਲਾਅ ਲਈ ਸੂਰਜ ਦਾ ਨਿੱਘ ਚਾਨਣ ਦਾ ਜਿਹੜਾ ਸਰੋਤ ਵਜੋਂ ਨਹੀਂ ਰਹਿੰਦਾ, ਬੜਾ ਕੁਝ ਸ਼ਾਮਲ ਹੋ ਜਾਂਦਾ ਇਹਦੇ ਵਿੱਚ। ਇਸ ਬ੍ਰਹਿਮੰਡ ਦੇ ਵਿਕਸਣ ਮੌਲਣ ਦੇ ਵਿੱਚ ਜਿਸ ਤਰ੍ਹਾਂ ਕਵਿਤਾ ਦੀ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਤਾਂ ਉਹਦੇ ਨਾਲ ਬੜਾ ਕੁਛ ਜੁੜਦਾ ਰਹਿੰਦਾ, ਟੁੱਟਦਾ ਰਹਿੰਦਾ ਉਹਦੇ ਵਿਕਸਣ, ਮੌਲਣ ਔਰ ਸਿਰਜਣ ਤੱਕ। ਇਹ ਕਵਿਤਾ ਸੰਗ੍ਰਹਿ ਦਾ ਜਿਹੜਾ ਕਥਨ ਹੈ, "ਜਿੱਥੇ ਨਹੀਂ ਗਿਆ", ਮੈਨੂੰ ਇਹ ਥਾਹ ਦਿੰਦਾ ਇਹ ਕਥਨ, ਮੈਂ ਉੱਥੇ ਪਹੁੰਚ ਗਿਆ ਹਾਂ ਜਿੱਥੇ ਹੁਣ ਤੱਕ ਕੋਈ ਨਹੀਂ ਪਹੁੰਚਿਆ। ਕਵੀ ਉਸ ਪਲ 'ਚ ਪਹੁੰਚ ਗਿਆ ਹੈ ਜਿੱਥੇ ਸ਼ਾਇਦ ਅਜੇ ਤੱਕ ਕੋਈ ਨਹੀਂ ਪੁੱਜ ਸਕਿਆ। ਕਾਵਿ ਸੰਗ੍ਰਹਿ ਦੀਆਂ ਬਹੁਤ ਸਾਰੀਆਂ ਪੰਕਤੀਆਂ ਜਾਂ ਪਦ ਵਾਕ ਅੰਸ਼ ਜਿਹੜੇ ਉਹਦੀਆਂ ਛੋਹਾਂ ਨੇ, ਇਹ ਪੁਸ਼ਟੀ ਵੀ ਕਰਦੇ ਨੇ। ਤਾਂ ਇਹ ਜਿੱਥੇ ਨਹੀਂ ਗਿਆ ਉੱਥੇ ਪਹੁੰਚਣ ਲਈ ਇਹ ਪਾਠਕ ਵੱਲ ਵੀ ਇਸ਼ਾਰਾ ਹੈ, ਸਰੋਤੇ ਲਈ ਵੀ ਹੈ ਔਰ ਆਲੋਚਕ ਲਈ ਵੀ ਹੈ। ਇਸ ਕਵਿਤਾ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਬਿੰਬ ਨੇ, ਪ੍ਰਤੀਬਿੰਬ ਨੇ ਔਰ ਮੈਟਾਫਰ ਨੇ, ਭਾਵ ਰਿਫਲੈਕਸ਼ਨ ਹੈਗੀ, ਪ੍ਰਤੀਕ ਨੇ, ਉਹ ਬੜੇ ਜਿਹੜੇ ਡੂੰਘੇ, ਉਹ ਸੁਚੇਤ ਵੀ ਕਰਦੇ ਨੇ ਸਾਨੂੰ, ਬਹੁਤ ਸਾਰੇ ਇਸ਼ਾਰੇ ਵੀ ਕਰਦੇ ਨੇ, ਤਾਂ ਉਹ ਚੇਤਨ ਵੀ ਕਰਦੇ ਨੇ, ਚੇਤੰਨ ਵੀ ਕਰਦੇ ਨੇ, ਤਾਂ ਉਹ ਉਸਾਰੂ ਵੀ ਨੇ। ਇਹਦੇ 'ਚ ਉਮੀਦ ਵੀ ਹੈ, ਵਿਸ਼ਵਾਸ ਵੀ ਹੈ, ਸੁਪਨਾ ਵੀ ਹੈ, ਸਾਹਸ ਵੀ ਹੈ, ਪਿਆਰ ਵੀ ਹੈ, ਟੁੱਟਣਾ ਵੀ ਹੈ, ਜੁੜਨਾ ਵੀ ਹੈ, ਸੰਬੰਧ ਵੀ ਹੈ, ਪਹੁੰਚ ਵੀ ਹੈ, ਪ੍ਰਤੀਰੋਧ ਵੀ ਹੈ, ਜਿਹਨੂੰ ਅਸੀਂ ਰੀਸਿਸਟੈਂਟ ਕਹਿੰਦੇ ਹਾਂ, ਵਿਰੋਧ ਵੀ ਹੈ ਇਸ ਕਵਿਤਾ 'ਚ, ਵਿਕਾਸ ਵੀ ਹੈ। ਤਾਂ ਪਾਣੀ ਦਾ ਟੁੱਟਣਾ, ਹਵਾ ਦਾ ਟੁੱਟਣਾ, ਭਰੋਸੇ ਦਾ ਟੁੱਟਣਾ ਬ੍ਰਹਿਮੰਡ ਦੀ ਹੋਂਦ ਜਾਂ ਨਵ ਸਿਰਜਣਾ ਵੱਲ ਸੰਕੇਤ ਕਰਦਾ ਹੈ। ਮਨੁੱਖ ਨੇ ਲੱਖਾਂ ਸਾਲਾਂ ਤੋਂ ਇਹ ਬ੍ਰਹਿਮੰਡ ਦਾ ਅਟੁੱਟ ਹਿੱਸਾ ਹੈ ਮਨੁੱਖ, ਤਾਂ ਆਪਣੀ ਇਹ ਧਰਤੀ ਉਹਨੇ ਲੱਖਾਂ ਸਾਲਾਂ ਤੋਂ ਉਗਾਹੀ ਹੈ, ਪਰ ਫਿਰ ਵੀ ਕੁਝ ਅਜਿਹੀਆਂ ਥਾਵਾਂ ਨੇ ਜਿੱਥੇ ਉਹਨੇ ਪੈਰ ਨਹੀਂ ਰੱਖਿਆ, ਤਾਂ ਅੰਮ੍ਰਿਤ ਰੰਜਨ ਉਹਨਾਂ ਥਾਵਾਂ ਤੇ ਆਪਣਾ ਨਵਾਂ ਪੈਰ ਜਿਹੜਾ ਹੈਗਾ ਰੱਖਦਾ। ਤਾਂ ਹਨੇਰੇ 'ਚ ਸੁੱਟਿਆ ਪੱਥਰ ਮਤਲਬ ਬਲੈਕ ਹੋਲ 'ਚ ਜਾ ਡਿੱਗਦਾ ਹੈ। ਤਾਂ ਜਾਂ ਇਹਨੂੰ ਐਦਾਂ ਵੀ ਦੇਖਿਆ ਜਾ ਸਕਦਾ ਵੀ ਹਨੇਰੇ ਵੱਲ ਸੁੱਟਿਆ ਪੱਥਰ ਤਾਂ ਉਸਨੂੰ ਹਨੇਰੇ ਨੂੰ ਅੰਦਰ ਤੱਕ ਹਿਲਾ ਦਿੰਦਾ, ਯਾਨੀ ਕਿ ਹਨੇਰੇ ਨੂੰ ਸਥਾਪਤੀ ਤੌਰ ਤੇ, ਸੱਤਾ ਦੇ ਤੌਰ ਤੇ ਵੀ ਹਨੇਰੇ ਨੂੰ ਦੇਖਿਆ ਜਾ ਸਕਦਾ। ਜਿਵੇਂ ਇੱਕ ਫਲਸਤੀਨੀ ਬੱਚਾ ਜਿਹੜਾ ਫਲਸਤੀਨੀ ਜਿਹੜਾ ਹਾਕਮ ਹੈ, ਜਿਹੜੀ ਸੱਤਾ ਹੈ, ਤਾਂ ਉਹ ਇੰਨੀ ਕਰੂਰ ਹੈ, ਵਹਿਸ਼ੀ ਹੈ, ਜ਼ੁਲਮੀ ਹੈ, ਅਤਿਆਚਾਰੀ ਹੈ, ਵਿਨਾਸ਼ਕਾਰੀ ਹੈ, ਤਾਂ ਉਹ ਛੋਟਾ ਬੱਚਾ ਜਿਹੜਾ ਪੱਥਰ ਸੱਤਾ ਵੱਲ ਫੈਂਕਦਾ, ਹਾਕਮ ਵੱਲ ਫੈਂਕਦਾ, ਤਾਂ ਉਹ ਜਿਹੜਾ ਬੱਚਾ ਤਾਂ ਇੱਕ ਲੋਕਾਂ ਲਈ, ਆਮ ਲੋਕਾਂ ਲਈ ਪ੍ਰੇਰਨਾ ਦਾ ਔਰ ਸਾਹਸ ਦਾ ਸਰੋਤ ਬਣ ਜਾਂਦਾ ਹੈ। ਤਾਂ ਇਹਦੇ ਵਿੱਚ ਸਾਹ ਔਰ ਰਿਸ਼ਤਾ ਤੇ ਸੰਬੰਧ ਆਪ 'ਚ ਅਟੁੱਟ ਜੁੜੇ ਹੋਏ ਨੇ ਇਸ ਕਵਿਤਾ 'ਚ ਸਰੀਰ ਨਾਲ। ਜੇ ਸਾਹ ਦੂਰ ਚਲੇ ਜਾਣ ਤਾਂ ਰਿਸ਼ਤਾ ਮਰ ਜਾਂਦਾ ਹੈ, ਰੰਜਨ ਕਹਿੰਦਾ ਹੈ। ਇਹ ਸਹਾਰਨਯੋਗ ਨਹੀਂ ਹੈ, ਕਵਿਤਾ ਸੁਚੇਤ ਕਰਦੀ ਹੈ ਸੰਬੰਧ ਦੇ ਮਰ ਜਾਣ ਵੱਲ। ਚੀਕ ਸਿਰਫ ਹਵਾ ਨੂੰ ਸੁਣਾਈ ਦਿੰਦੀ ਹੈ ਜਾਂ ਚੀਕ ਹਵਾ ਵਿੱਚ ਸੁਣਾਈ ਦਿੰਦੀ ਹੈ, ਦੋ ਗੱਲਾਂ ਨੇ। ਚੀਕ ਸਿਰਫ ਹਵਾ ਨੂੰ ਸੁਣਾਈ ਦਿੰਦੀ ਹੈ ਜਾਂ ਚੀਕ ਹਵਾ 'ਚ ਸੁਣਾਈ ਦਿੰਦੀ ਹੈ, ਆਵਾਜ਼ ਨੂੰ ਪ੍ਰਭਾਵਿਤ ਕਰਦੀ ਹੈ। ਬੁੱਕਲ ਜੋ ਹੈ ਉਹ ਚੀਕ ਨੂੰ ਮਾਰ ਦਿੰਦੀ ਹੈ। ਨਲਕਿਆਂ ਦੀ ਬਲੀ ਦੇਣਾ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਮਨੁੱਖ ਜਾਤੀ ਤੇ ਪਾਣੀ ਨੂੰ ਜੈਨੋਸਾਈਡ ਕਰਨ ਵਰਗੀ ਵਡੇਰੀ ਸਾਜ਼ਿਸ਼ ਹੈ। ਨਲਕਾ ਸਰੋਤ ਨਹੀਂ ਹੈ, ਉਹ ਤਾਂ ਜ਼ਿੰਦਗੀ ਦਾ ਸਹਾਇਕ ਹੈ। ਤਾਂ ਜਦ ਨਲਕੇ ਦੀ ਬਲੀ ਦਿੱਤੀ ਗਈ ਤਾਂ ਸਰੋਤ ਤੱਕ ਪਹੁੰਚ ਹੈ ਜਿਹੜੀ ਉਹ ਬੰਦ ਹੋ ਗਈ। ਤਾਂ ਉਹ ਬੰਦ ਹੋਣਾ ਜਿਹੜਾ ਹੈ, ਮਨੁੱਖ ਜਿਹੜਾ ਸਾਧਨ ਸਹਾਇਕ ਹੈ, ਮਨੁੱਖ ਦਾ ਜਿਹੜਾ ਸਾਧਨ ਸਹਾਇਕ ਹੈ, ਤਾਂ ਉਹ ਸਰੋਤ ਜਿਹੜਾ ਉਹਦੇ ਮੌਤ ਦੇ ਮੂੰਹ 'ਚ ਚਲੇ ਜਾਣਾ ਜਿਹੜਾ ਉਹਦੇ ਵੱਲ ਇਸ਼ਾਰਾ ਕਰਦਾ। ਸੱਭਿਅਤਾ ਜਿਵੇਂ ਆਪਣੇ ਦਾਊਂ ਸਾਹਿਬ ਨੇ ਕਿਹਾ ਵੀ ਸੱਭਿਅਤਾ ਦੇ ਮਰ ਜਾਣ ਵੱਲ ਇਸ਼ਾਰਾ ਕਰਦਾ। ਤਾਂ ਇਹ ਜਿਹੜੀਆਂ ਜਿੰਨੀਆਂ ਕਵਿਤਾਵਾਂ ਨੇ ਉਹਦੇ ਅੰਦਰਲਾ ਜਿਹੜਾ ਪਾਤਰ ਹੈ ਉਹ ਬੇਚੈਨ ਹੈ। ਉਹ ਕਈ ਵਾਰੀ ਉਹ ਮਹਿਸੂਸ ਕਰਦਾ ਵੀ ਮੇਰੇ ਜਿਸਮ ਤੇ ਜਿਹੜੇ ਸੱਤਾ ਦੇ ਕੀੜੇ ਆ ਜਿਹੜੇ ਉਹ ਰੀਂਗਦੇ ਆ। ਜਿਹੜਾ ਚੂਲੀ ਭਰ ਪਾਣੀ ਹੈ ਜਿਹੜਾ ਉਹ ਕਾਫੀ ਨਹੀਂ ਹੈ। ਕਈ ਵਾਰੀ ਉਹ ਬੇਵਸ ਵੀ ਦਿਖਾਈ ਦਿੰਦਾ ਹੈ। ਤਾਂ ਜੰਗਲ ਦੀ ਅੱਗ ਨੂੰ ਬੁਝਾਉਣ ਲਈ ਜਿਹੜੀ ਥੋੜ੍ਹਾ ਪਾਣੀ, ਮਤਲਬ ਚੂਲੀ ਭਰ ਪਾਣੀ, ਉਹਨੂੰ ਲੱਗਦਾ ਵੀ ਇਹ ਕਾਫੀ ਨਹੀਂ ਹੈ। ਇਸ ਕਵਿਤਾ 'ਚ ਕੁਦਰਤ ਹੈ, ਉਸਦੇ ਕੁਦਰਤ ਦੇ ਅਦਭੁਤ ਨਿਯਮ ਨੇ, ਨਜ਼ਾਰੇ ਨੇ, ਵਿਗਿਆਨ ਇਸ ਕਵਿਤਾ 'ਚ ਸ਼ਾਮਲ ਹੈ। ਮੈਂ ਇੱਕ ਖਾਸ ਔਰ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਕਵਿਤਾ ਦਾ ਸੁਭਾਅ ਹੈ ਉਹ ਦਾਰਸ਼ਨਿਕ ਹੈ ਔਰ ਵਿਗਿਆਨਕ ਹੈ। ਜਿਉਂ ਜਿਉਂ ਉਹਨੂੰ ਪੜ੍ਹਦੇ ਹਾਂ, ਮਤਲਬ ਤੁਸੀਂ ਇਹ ਤੋਂ ਬਾਹਰ, ਦੋ ਚੀਜ਼ਾਂ ਤੋਂ ਬਾਹਰ ਨਹੀਂ ਆ ਸਕਦੇ। ਇਸ ਕਵਿਤਾ ਨੂੰ ਇਮੋਸ਼ਨਲ ਟੱਚ ਤੋਂ ਮੰਨ ਲਓ ਬਹੁਤੀ ਵਾਰ ਨਹੀਂ ਪੜ੍ਹਿਆ ਜਾ ਸਕਦਾ, ਤਾਂ ਇਹਨੂੰ ਦਾਰਸ਼ਨਿਕ ਪੱਖ ਤੋਂ ਪੜ੍ਹਨਾ ਪੈਣਾ। ਤਾਂ ਇਹਦੇ ਵਿੱਚ ਮੋਟੀ ਮੋਟੀ ਅੱਖ ਚਮਕਦੀ ਹੈ, ਬੱਦਲ ਭੱਜਦੇ ਨੇ, ਖਿਸਕਦੇ ਨੇ, ਮੰਡਰਾਉਂਦੇ ਨੇ, ਆਸਮਾਨ ਨੀਲਾ ਹੈ, ਇਹ ਦੁਖੀ ਹੈ, ਤਾਰਿਆਂ ਨਾਲ ਭਰਿਆ, ਲਾਲਚੀ ਹੈ, ਹੀਰਿਆਂ ਵਾਂਗ ਚਮਕਦਾ, ਪੱਤੇ ਵਿਛ ਰਹੇ ਨੇ, ਸੂਰਜ ਦਾ ਮਾਰੂਥਲ ਦੀ ਰੇਤ ਵਿੱਚ ਅਪਵਰਤਨ ਹੁੰਦਾ ਹੈ, ਸੂਰਜ ਨੇ ਚੰਨ ਦਾ ਕਤਲ ਕਰ ਦਿੱਤਾ ਹੈ, ਪਾਣੀ ਮਰ ਮੁੱਕ ਗਿਆ, ਪਾਣੀ ਆਸਮਾਨ ਦੀ ਸਹਾਇਤਾ ਕਰ ਰਿਹਾ ਹੈ, ਪਾਣੀ ਆਸਮਾਨ ਦੇ ਹੰਝੂ ਨੇ। ਇਸ ਕਵਿਤਾ ਦਾ ਪੰਛੀ ਖੁਦ ਖੜਨਾ, ਉੱਡਣਾ, ਤੈਰਨਾ, ਜਵਾਨ ਹੋਣਾ ਖੁਦ ਸਿੱਖਦਾ ਹੈ। ਮਨੁੱਖ ਨੂੰ ਇਹ ਚੇਤੰਨ ਕਰਦੀ ਹੈ ਇਹ ਕਵਿਤਾ। ਇਸ ਕੋਲ ਤਰਕ ਵੀ ਹੈ, ਦਲੀਲ ਵੀ ਹੈ ਔਰ ਵਿਗਿਆਨਕ ਸੁਭਾਅ ਵੀ ਹੈ। ਇਹ ਖਾਲੀ ਨਹੀਂ, ਨਾ ਇਹ ਹਲਕੀ ਹੈ, ਨਾ ਇਹ ਬੋਝਲ ਹੈ। ਇਹ ਗਰਭ ਦੇ 9 ਮਹੀਨਿਆਂ ਦੇ ਅਰਥ ਨੂੰ ਤੇ ਉਹਦੇ ਉਪਜਾਊਪਣੇ ਨੂੰ ਜਾਣਦੀ ਹੈ। ਇਸ ਕਵਿਤਾ ਵਿੱਚ ਖੂਨ ਦਾ ਜਿਹੜਾ ਇੱਕੋ ਰੰਗ ਹੈ, ਉਹ ਖੂਨ ਦੇ ਰੰਗ ਨੂੰ, ਇਹ ਲਾਲ ਰੰਗ ਨੂੰ ਸਮਝਦੀ ਹੈ ਇਹ ਕਵਿਤਾ। ਤਾਂ ਇਸ ਕੋਲ ਬੇਉਮੀਦੇ, ਨਾਉਮੀਦੇ ਲਈ ਕੋਈ ਥਾਂ ਨਹੀਂ ਇਸ ਕਵਿਤਾ 'ਚ। ਇਹ ਦੁਨੀਆ ਦੇ ਬੁਰੇ ਹਿੱਸੇ ਵੱਲ ਵੀ ਖੜ ਕੇ ਦੇਖਣਾ ਚਾਹੁੰਦੀ ਹੈ ਇਹ ਕਵਿਤਾ ਵੀ ਰਾਵਣ ਰਾਵਣ ਕਿਉਂ ਹੈ ਔਰ ਦੁਰਯੋਧਨ ਦੁਰਯੋਧਨ ਕਿਉਂ ਹੈ। ਇਹ ਕਵਿਤਾ ਦੱਸਦੀ ਹੈ ਜੇ ਕੋਈ ਜ਼ਮੀਨ ਨੂੰ ਵਾਹੁਣ ਵਾਲਾ ਨਾ ਹੋਵੇ ਤਾਂ ਉਹ ਬੁੱਢੀ ਹੋ ਜਾਂਦੀ ਹੈ, ਮਰ ਜਾਂਦੀ ਹੈ, ਉਹ ਬੰਜਰ ਹੋ ਜਾਂਦੀ ਹੈ। ਇਹ ਇਸ਼ਾਰਾ ਨਵੀਆਂ ਧਰਤੀਆਂ ਵੱਲ ਵੀ ਹੈ। ਇਹ ਕਵਿਤਾ ਰਾਤ ਵਿਰੁੱਧ ਖਤਰੇ ਸਹੇੜਨ ਦਾ ਇਸ ਕਵਿਤਾ ਕੋਲੇ ਉਤਸ਼ਾਹ ਹੈ। ਇਹਦੇ ਵਿੱਚ ਕਈ ਕਵਿਤਾਵਾਂ ਇਹੋ ਜਿਹੀਆਂ ਨੇ, ਜਿਵੇਂ ਭਗਤ ਸਿੰਘ ਦੀ ਫਿਲਾਸਫੀ ਹੈ, ਮੈਂ ਨਾਸਤਿਕ ਕਿਉਂ ਹਾਂ, ਤਾਂ ਉਹ ਇਹ ਕਵਿਤਾ ਉਸ ਤਰ੍ਹਾਂ ਪਰਮਾਤਮਾ ਨੂੰ, ਰੱਬ ਨੂੰ ਵੀ ਕਟਹਿਰੇ 'ਚ ਖੜਾ ਕਰ ਲੈਂਦੀ ਹੈ ਬਹੁਤੀ ਵਾਰ ਇਹ ਕਵਿਤਾ। ਔਰ ਇਹ ਕਵਿਤਾਵਾਂ ਜਿਹੜੀਆਂ ਨੇ ਬਹੁਤ ਬਾਕਮਾਲ ਕਵਿਤਾਵਾਂ ਨੇ। ਇਹਨਾਂ 'ਚ ਅੱਤ ਦੀ ਸੰਵੇਦਨਸ਼ੀਲਤਾ ਹੈ। ਕਈ ਵਾਰੀ ਇਹ ਲੱਗਦਾ ਵੀ ਅੰਮ੍ਰਿਤ ਰੰਜਨ ਦੀਆਂ ਸਾਰੀਆਂ ਜਿਹੜੇ ਗਿਆਨ ਇੰਦਰੀਆਂ ਇਕੱਠੀਆਂ ਹੋ ਕੇ, ਮੈਨੂੰ ਨਹੀਂ ਲੱਗਦਾ ਹੁੰਦਾ ਕਈ ਵਾਰੀ ਕਿਸੇ ਬੰਦੇ ਦੇ ਸਾਰੀਆਂ ਗਿਆਨ ਇੰਦਰੀਆਂ ਇੱਕੋ ਵੇਲੇ ਕੰਮ ਕਰਨ, ਤਾਂ ਮੈਨੂੰ ਇਹ ਲੱਗਦਾ ਵੀ ਸਾਰੀਆਂ ਗਿਆਨ ਇੰਦਰੀਆਂ ਇਕੱਠੀਆਂ ਹੋ ਕੇ ਇਸ ਕਵਿਤਾ ਨੂੰ ਲਿਖਦੀਆਂ ਨੇ। ਤਾਂ ਇਸ ਖੂਬਸੂਰਤ ਕਿਤਾਬ ਲਈ, ਅਨੁਵਾਦ ਲਈ ਅੰਮ੍ਰਿਤ ਰੰਜਨ, ਉਸਦੇ ਪਰਿਵਾਰ ਔਰ ਪ੍ਰਭਾਤ ਰੰਜਨ ਜੀ, ਬਹੁਤ ਬਹੁਤ ਮੁਬਾਰਕਾਂ। Thank
ਬਹੁਤ ਵਧੀਆ।